Good morning friend, Dalhousie ਦੀ ਸੁਬਾਹ ਦੇਖ ਲਓ। ਸੁਬਾਹ ਸੁਬਾਹ ਹੀ ਸਾਡੇ ਕੋਲੇ ਬਾਂਦਰ, ਬਾਂਦਰੀ ਤੇ ਉਹਦਾ ਬੱਚਾ ਆ ਗਏ। ਆਹ ਦੇਖੋ ਬਾਂਦਰੀ, ਅਸੀਂ ਆਪਣੇ ਨਾਲ ਲਿਆਂਦੇ ਗੁਲਗੁਲੇ, ਸਿੱਟੇ ਹੁਣ ਇਹਨੂੰ। ਸੋਹਣੀ ਬੜੀ ਲੱਗਦੀ ਹੈ ਖਾਂਦੀ।
ਸਿੱਟੇ ਨਹੀਂ, ਗੁਲਗੁਲੇ ਪਾਏ ਆ।
ਪਾਏ ਲਾ ਲਾ। ਥੋੜ੍ਹਾ ਜਿਹਾ ਪ੍ਰੋਨਾਊਂਸ 'ਚ ਗਲਤੀ ਹੋ ਗਈ ਸੀਗੀ। ਕੱਲ੍ਹ ਵੀ ਇਹਨਾਂ ਨੂੰ ਗੁਲਗੁਲੇ ਪਾਏ ਸੀ, ਸਵਾਦ ਸ਼ੌਂਕ ਨਾਲ ਖਾਧੇ। ਹੋਰ ਦੇ ਦਿੰਦੇ ਇਹਨੂੰ, ਬਿਸਕੁਟ ਵੀ ਪਾ ਦੇਣੇ, ਵਾਧੂ ਪਏ। ਰੁਕ ਰਹੀ। ਇਹਨੂੰ ਕਹਿੰਦੇ ਜੀ ਬਾਂਦਰਾਂ 'ਚ ਭੇਲੀ ਸਿੱਟਣਾ, ਕਾਟੋ ਕਲੇਸ਼ ਕਰਾਤਾ ਸਾਡੇ ਬੰਦੇ ਨੇ।
ਭੈਣ ਨੂੰ ਲੱਗੀ ਗੁਲਗੁਲੇ ਦੀ।
ਗੁਲਗੁਲੇ ਨਹੀਂ ਛੱਡਦੀ ਭੈਣ ਨਾ, ਦੇਖੀ ਤੇ ਕਿੰਨਾ ਰਿਜ਼ਰਵ ਰੱਖੀ ਬੈਠੀ।
ਮੈਂ ਤੈਨੂੰ ਐਂ ਕਹਿਣਾ।
ਆਪਣਾ ਖਾਣ ਸਮਾਨ ਤਾਂ ਨਹੀਂ, ਬਸ ਬਟੂਆ ਬਟੂਆ ਚੱਕ ਲਾ।
ਜਰਾਬ ਦੇ ਬਾਕੀ ਬਾਹਰ ਬੂਟ ਪਏ ਆ ਹਨਾ।
ਤੇਰੀ ਹੈ? ਆਹ ਵੱਡਾ ਸਾਰਾ ਹੁਣ, ਇਹ ਵੀ ਬਾਂਦਰੀ ਲੱਗਦੀ ਯਾਰ।
ਬਾਂਦਰ ਫਿਰਦਾ।
ਬਾਹਲੇ ਹੋਏ ਢੇਰ ਲਾਤੇ ਇਸ ਤੋਂ।
ਹਾਂ ਬੱਤੀ। ਜੇ ਜੈਮਲ ਹੋਣ ਦਾ ਫੋਨ ਆਇਆ ਨਾ, ਉਹਨੂੰ ਪੁੱਛੀਂ ਵੀ ਰਾਤ ਆਉਣਾ ਆਇਆ ਸੀ ਘਰੇ।
ਹਾਂਜੀ, ਹੁਣ ਹੋਟਲ ਤੋਂ ਬਾਹਰ ਚੱਲੇ ਆ। ਹੁਣ ਚੱਲੇ ਆ ਆਪਾਂ ਰੱਬ ਭਲੀ ਕਰੇ ਵਾਟਰਫਾਲ ਦੇਖਣ। ਇੱਥੋਂ 2 ਕਿਲੋਮੀਟਰ ਦਾ ਰਸਤਾ ਹੋਟਲ ਤੋਂ ਬਾਹਰ। ਮਤਲਬ ਗੱਡੀ ਇਕੱਲੀ ਆਪਣੀ ਰਹਿ ਗਈ। ਆਹ ਧੱਕਾ ਨਹੀਂ ਚੱਲਣਾ ਬਈ, ਮੈਂ ਮੂਹਰੋਂ ਵੀਡੀਓ ਬਣਾਉਣੀ ਆ। ਹਾਂਜੀ, ਹੁਣ ਚੱਲੇ ਆ ਵਾਟਰਫਾਲ ਦੇਖਣ, ਇੱਥੋਂ 2 ਕਿਲੋਮੀਟਰ ਹੈ। ਦੇਖਦੇ ਆ ਕਿਹੋ ਜਿਹਾ ਹੈ। ਵਿੱਚ ਤਾਂ ਲੋਕ ਕਹਿੰਦੇ ਇੱਥੋਂ ਘਰਾਂ ਘਰਾਂ ਨੂੰ ਉੱਥੋਂ ਵਾਟਰਫਾਲ ਤੋਂ ਪਾਣੀ ਸਪਲਾਈ ਕਰ ਲੈ, ਪਾਣੀ ਥੋੜ੍ਹਾ ਹੀ ਆ। ਦੇਖਦੇ ਆ ਕਿਹੋ ਜਿਹਾ ਮਾਹੌਲ ਆ। ਵਿਊ ਪੁਆਇੰਟ ਆ ਗਿਆ ਲੱਗਦਾ ਇੱਥੇ।
ਨਾ ਨਾ, ਮਾੜੀ ਜਿਹੀ ਹੁੱਜ ਵੱਜੀ ਆ ਥੱਲੇ ਜਾਊਗਾ ਨਾ।
ਖੜਾ ਵਾਲਾ ਬੱਤੋਂ ਦੇਣਾ।
ਸ਼ੀਸ਼ੇ 'ਚ ਵੱਜੀ।
ਇੱਥੋਂ ਉੱਪਰ ਤੋਂ ਦੇਖ ਲਓ ਜੀ ਦਲਹੌਜੀ ਦਾ ਵਿਊ। ਰਸਤਾ ਤਾਂ ਤੰਗ ਹੀ ਹੈ ਨਾ। ਉਹ ਦੇਖੋ ਕਿੰਨਾ ਘੈਂਟ ਲੱਗ ਰਿਹਾ। ਨਹੀਂ, ਆ ਬਹੁਤ ਸੋਹਣਾ। ਉਹਦੇ ਕਲਰ ਦਾ ਗ੍ਰੀਨਰੀ ਤਾਂ ਉਹੀ ਬੜੀ ਆ, ਉਹ ਬੜਾ ਗ੍ਰੀਨ ਜਿਹਾ ਕਰਦੇ ਆ।
ਸ਼ੀਸ਼ੇ ਵੀ ਦੀ ਦੇਖ ਲਿਆ, ਨੀਂਦ ਤਾਂ ਇਹਨਾਂ ਨੂੰ ਵੀ ਨਹੀਂ ਆਉਂਦੀ। ਐਂ ਪਾਏਗਾ। ਜਮੇ ਹੀ ਰੇਲਿੰਗ ਨਹੀਂ ਲਾਈ ਯਾਰ, ਹਨਾ, ਦੇਖ ਲੈ। ਰੇਲਿੰਗ ਤਾਂ ਲਾਵੇ ਗੌਰਮੈਂਟ।
ਆ ਜੀ ਵੀਡੀਓ ਚੱਲੀ ਜਾਂਦਾ, ਗਾਲ ਨਾ ਕੱਢੀਂ।
ਰੱਬ ਦਾ ਸਾਰਾ ਕੁਝ ਜਾਊਗਾ, ਤੇਰੀ ਵੀਡੀਓ 1 ਮਿੰਟ ਨਹੀਂ ਬੰਨਦੀ, ਨਹੀਂ ਫਿਰ ਕਹੇਗਾ।
ਤੂੰ ਕੱਲ ਲੱਭ ਹੀ ਲੈ।
ਲੱਭ ਕੇ?
ਲੱਭ ਹੀ ਲੈ ਮੈਂ ਕਿਹਾ।
ਨਾ ਹੁਣ ਲਾ ਲਾ ਨਾ ਕੰਨਾਂ ਨੂੰ, ਉਹ ਵਧੀਆ ਆਵਾਜ਼ ਆਊਗੀ ਤੇਰੇ ਕੋਲ ਅਜੇ।
ਆਏ ਨਹੀਂ 1 2 3।
ਹਾਂਜੀ, ਬਹੁਤ ਸੋਹਣਾ ਰਸਤਾ ਹੈ। ਦੇਖਦੇ ਹਾਂ ਕਿ ਉਸ ਗੱਲ ਚੋਂ ਨਿਕਲੂ ਕਿ ਨਾ। ਪੂਰਾ ਪੂਰਾ ਰਸਤਾ ਹੀ ਹੈ ਗੱਡੀ ਦਾ ਇੱਕ ਦਾ। ਸ਼ੁਕਰ ਹੈ ਕਿ ਟਰੈਕਿੰਗ ਦਾ ਨਹੀਂ ਕੋਈ ਪੰਗਾ, ਨਹੀਂ ਦਮ ਬੜਾ ਵੱਟਦਾ ਐਤਕੀ। ਹਾਂਜੀ, ਹੁਣ ਵਾਟਰਫਾਲ ਦੇ ਨਜ਼ਦੀਕ ਪਹੁੰਚ ਗਏ। ਇੱਧਰ ਆਉਂਦਾ ਹੈ ਹੁਣ। ਆਹ ਰਸਤਾ ਹੈ, ਇੱਥੇ ਨਿੱਕੀ ਜਿਹੀ ਮਾਰਕੀਟ ਬਣੀ ਹੈ। ਆਹ ਗੱਡੀਆਂ ਦੇਖਣ ਵਾਲੀਆਂ ਖੜੀਆਂ ਤਾਂ ਹੈ ਬਹੁਤ ਗੱਡੀਆਂ, ਤਾਂ ਦੇਖਾਂਗੇ ਮਾਹੌਲ ਕਿਹੋ ਜਿਹਾ। ਮੈਨੂੰ ਲੱਗਦਾ ਊਂ ਜ਼ੋਰ ਲੱਗ ਜੂ, ਪੌੜੀਆਂ ਸਟੈਪ ਵਾਲੇ ਹੈਗੇ। ਹੁਣ ਤਾਂ ਇੰਨਾ ਕੁ ਨਿੱਕਾ ਜਿਹਾ ਰਹਿ ਗਿਆ ਵਾ ਥੱਲੇ ਤਾਂ ਨੀਚੇ ਤਾਂ। ਬਾਕੀ ਕਹਿੰਦੇ ਪਾਣੀ ਦੁਕਾਨਾਂ ਦੁਕਾਨਾਂ ਵਾਲਿਆਂ ਨੇ, ਘਰਾਂ ਘਰਾਂ ਵਾਲਿਆਂ ਨੇ ਉੱਥੋਂ ਪਾਈਪਾਂ ਲਾ ਕੇ ਸਪਲਾਈ ਕਰ ਲਈ। ਆਹ ਨਿੱਕੀ ਜਿਹੀ ਮਾਰਕੀਟ ਹੈ ਸੋਹਣੀ ਤੇ ਵਿੱਚ ਹੀ ਢਾਬਾ ਇੱਥੇ। ਇਹ ਜਗ੍ਹਾ ਦਾ ਨਾਮ ਹੈ ਪੰਚਕੂਲਾ, ਆਈ ਲਵ ਪੰਚਕੂਲਾ। ਗਾਂਹ ਦੇਖਦੇ ਹਾਂ ਵੀ ਲਵ ਵਾਲੀ ਚੀਜ਼ ਹੈਗੀ ਹੈ ਕਿ ਨਾ, ਕਿਤੇ ਵੀ ਨਾ ਪੱਟ ਫਲਾਈ ਜਾਈਏ। ਇਹ ਤੋਂ ਲੈ ਲਾ ਸਾਂਝੀ ਟਾਈਮ ਪੀਸ ਓਏ, ਤੂੰ ਕਹਿੰਦਾ ਸੀਗਾ ਲੈ ਜਾਣਾ ਆ। ਸੋਹਣੀ ਹੈ ਮਾਰਕੀਟ ਤਾਂ ਯਾਰ।
ਆਦੀ ਵੀ ਪਸੋਜ।
ਬੈਟਰ ਨਾ ਕਿੰਨੇ ਦਾ ਇਹ?
ਦਮ ਵੜ ਗਿਆ ਚ ਲੈ। ਇੱਥੇ ਅੱਗੇ ਅੱਗੇ ਆ ਸਾਂਝੀ ਤੋਂ ਵਾਟਰਫਾਲ ਆਹੀ ਹੈ, ਹੋਰ ਹੋਣਾ ਯਾਰ। ਨਹੀਂ ਹੋਰ ਹੋਣਾ, ਇਹ ਤਾਂ ਛੋਟਾ ਹੈ।
ਦੇਖਿਆ ਫਿਰ ਤਾਂ ਹੋਰ ਕੋਈ ਸਾਨੂੰ ਹਾਕ ਮਾਰ।
ਆਹ ਉੱਪਰ ਨੂੰ ਰਸਤਾ ਜਾਂਦਾ ਲੱਗਦਾ। ਵਾਟਰਫਾਲ ਦੇਖਣ ਤੋਂ ਬਾਅਦ ਚੱਲੇ ਹਾਂ ਵਾਪਸ। ਹੁਣ ਚੱਲੇ ਹਾਂ ਅਸੀਂ ਖਜਾਰ ਵੈਲੀ, ਜਿਹਨੂੰ ਮਿਨੀ switzerland ਕਹਿੰਦੇ ਹੈਗੇ, ਉੱਥੇ ਚੱਲਾਂਗੇ ਰੋਟੀ ਰਾਟੀ ਖਾ ਕੇ। ਆਹ ਦੇਖ ਲਓ ਵਿਊ। ਹਾਂ, ਸੋਹਣਾ ਤਾਂ ਬਹੁਤ ਆ ਜੀ। ਗੱਲ ਕਰ ਵਾਟਰਫਾਲ ਛੋਟਾ ਜਿਹਾ ਸੀਗਾ, ਜਿਵੇਂ ਘਰ ਵਾਲੀ ਮੋਟਰ ਕ ਜਿੰਨਾ ਪਾਣੀ ਆਉਂਦਾ ਸੀ। ਲੋਕਾਂ ਨੇ ਉੱਪਰ ਵਾਲਿਆਂ ਨੇ ਪਾਈਪਾਂ ਸਪਲਾਈ ਕਰ ਲਈ ਘਰਾਂ ਨੂੰ ਆਪਦੇ। ਵਾਟਰਫਾਲ ਤਾਂ ਥੋੜਾ ਜਿਹਾ ਪਾਣੀ ਰਹਿ ਗਿਆ ਹੁਣ। ਹੁਣ ਸਟੈਪ ਬਾਏ ਸਟੈਪ ਥੱਲੇ ਉਤਰਦੇ ਆ। ਸਾਨੂੰ ਚੀਜ਼ਾਂ ਸੋਹਣੀਆਂ ਲੱਗੀਆਂ। ਗੱਲ ਕਰ ਵਾਪਸੀ ਤੇ ਲਵਾਂਗੇ।
ਪਤਾ ਵੀ ਨੀਂਦ ਹਰਾਮ।
ਆਹ ਪੇਂਟਿੰਗਾਂ ਸੋਹਣੀਆਂ ਇੱਥੇ। ਕਿਵੇਂ ਹੁਣ ਵਾਟਰਫਾਲ ਤੋਂ ਨੀਚੇ ਉਤਰ ਕੇ ਇੱਕ ਪੰਜਾਬੀ ਢਾਬਾ ਮਿਲਿਆ, ਉੱਥੇ ਖਾਣਾ ਖਾਣਾ। ਆਰਡਰ ਦਿੱਤਾ, ਦਾਲ ਫਰਾਈ ਦਿੱਤੀ ਹੈ ਤੇ ਨਾਲ ਸਿੰਪਲ ਰੋਟੀ। ਉਹ ਸਾਡਾ ਆਰਡਰ 2-3 ਮਿੰਟਾਂ 'ਚ ਲੱਗ ਜਾਣਾ, ਹੁਣ ਦੇਖਦੇ ਹਾਂ। ਗਾਂਧੀ ਚੌਕ ਤੋਂ ਹੁਣ ਚੱਲੇ ਆ ਖਜਾਰ ਵੈਲੀ ਨੂੰ। ਆਹ ਰਸਤਾ ਖਜਾਰ ਵੈਲੀ ਦਾ, 22 ਕਿਲੋਮੀਟਰ ਦਾ ਰਸਤਾ ਦਿਖਾਉਂਦੇ। ਇੱਥੋਂ ਮੀਲ ਪੱਥਰ ਲੱਗਿਆ ਸੀਗਾ।
ਤੇ 58 ਮਿੰਟ ਦਾ ਸਮਾਂ ਹੈ। ਉੱਪਰ ਜਾ ਕੇ ਦੇਖਦੇ ਹਾਂ ਵੈਲੀ 'ਚ ਕੀ ਕੁਛ ਹੈਗਾ। ਵੀਡੀਓ 'ਚ ਤਾਂ ਸੋਹਣਾ ਲੱਗਦਾ ਸੀ ਪਹਿਲਾਂ ਜਦੋਂ ਸਰਚ ਮਾਰੀ ਹੈ ਜਦੋਂ, ਹੁਣ ਜਾ ਕੇ ਦੇਖਦੇ।
ਇਹਦਾ ਰੇਟ ਪੁੱਛ ਕੇ
ਇਹਦਾ ਰੇਟ ਤਾਂ ਜ਼ਿਆਦਾ ਹੀ ਹੋਊ। ਇਹ ਤਾਂ ਵਿਊ ਵੀ ਸਾਰੇ ਸਿਟੀ ਦਾ ਦਿੰਦਾ। Hotel park spring. ਉੱਥੇ ਦਾ ਪਤਾ ਨਹੀਂ ਕਿ ਰਸਤਾ ਵੀ ਬਹੁਤ ਸੋਹਣਾ ਤੇ ਸਾਫ਼ ਹੈ, ਨਾ ਕੋਈ ਉਖਲੀ ਹੈ, ਬਹੁਤ ਨਜ਼ਾਰੇਦਾਰ ਰਸਤਾ ਹੈਗਾ। ਕਹਿੰਦੇ ਨੇ ਮੰਜ਼ਿਲ ਨੂੰ ਸਫ਼ਰ ਦਾ ਵੀ ਆਨੰਦ ਲੈਣਾ ਚਾਹੀਦਾ ਹੈਗਾ, ਆਸੇ ਪਾਸੇ ਦੇਖਦੇ ਰਹਿਣਾ ਚਾਹੀਦਾ। ਆਹ ਦੇਖੋ ਪਾਸੇ ਦਾ ਵਿਊ।
ਗੱਡੀ ਚਲਾਉਣ ਦਾ ਇੰਨਾ ਸਵਾਦ ਆਉਂਦਾ ਕਿ ਸਾਡੇ ਬੰਦੇ ਲੜੀ ਜਾਂਦੇ ਆ।
ਗੱਡੀ ਪਿੱਛੇ ਤਾਂ ਲੜੀ ਜਾਂਦੇ ਆ, ਲੜ ਲੜ ਮਰ ਗਏ ਮੈਂ ਚਲਾਉਣੀ। ਹੁਣ ਅੱਜ ਸਾਂਝੀ ਦੀ ਵਾਰੀ ਆਈ ਹੈ ਤੇ ਇਹ ਤੋਂ ਬਾਅਦ ਦੇਖੋ ਬਾਈਕ ਤੇ ਅੰਗਰੇਜ਼ ਕਹਿੰਦਾ, ਫਿਰ ਮੈਂ ਤਾਂ ਮੈਦਾਨੀ ਇਲਾਕੇ ਵਾਲਾ, ਆਪਾਂ ਵੀ ਹੈਗੇ ਆ। ਵੀਰੇ ਰਾਹ ਰਸਤਾ ਤਾਂ ਨਾ ਇੱਕ ਪਾਸੇ ਦੇਵਦਾਰ ਤੇ ਚੀਲ ਦੇ ਦਰਖਤ ਹੈਗੇ ਦੋਨੇ ਪਾਸੇ, ਬਹੁਤ ਹਰਿਆ ਭਰਾ, ਅੱਖਾਂ ਨੂੰ ਸਕੂਨ ਜਿਹਾ ਆਉਂਦਾ।
ਬਹੁਤ ਹਰਾ ਭਰਿਆ, ਬਹੁਤ ਵਧੀਆ, ਵੱਡੇ ਵੱਡੇ ਪਹਾੜ ਆ।
ਨਿੱਕੇ ਨਿੱਕੇ ਬੱਚਾ ਸਕੂਲ ਵਾਲੇ ਲੱਗਦੇ ਨਾ।
ਆਹ ਫੁੱਲ ਕਿੰਨਾ ਘੈਂਟ ਆ।
ਬੱਚੇ ਦਾ ਖਾਣਾ ਇੱਧਰਲੇ ਪਾਸੇ ਗੱਡੀ ਲੱਗਣੀ
ਜੱਜ ਨਾ ਕਹਿੰਦੇ ਸੀਗੇ ਉਹ ਵੀ ਜੱਜ ਦਾ ਕੋਈ ਬੰਦਾ ਹੈਗਾ ਹੈਗਾ।
ਆ ਵੀ ਕੋਈ।
ਇਹ ਜਗ੍ਹਾ ਤੇ ਵਾਪਸੀ ਵੇਲੇ ਫੋਟੋਆਂ ਫਾਟੋਆਂ ਕਰ ਸਕਦੇ ਆ। ਆਹ ਜੰਗੀ ਜਹਾਜ਼ ਖੜਾ ਹੈ।
Chamba police station ਹੀ ਦੇਖ ਲੈ ਕਿੱਡਾ ਤਗੜਾ
Chamba police ਡਿਸਟ੍ਰਿਕਟ ਚੰਬਾ ਹੀ ਆ ਗਿਆ ਡਿਸਟ੍ਰਿਕਟ।
ਉਹ ਅੱਗੇ ਹੀ ਹੋਈ ਆ।
ਕਿਤੇ।
ਰਸਤਾ ਬਹੁਤ ਸੋਹਣਾ ਹੈ, ਨਜਾਇਜ਼ ਹੀ ਸੋਹਣਾ ਤੇ ਮੋੜ ਖਤਰਨਾਕ ਤਾਂ ਹੈਗੇ ਆ।
ਮੋੜ ਵੀ ਬੜੇ ਖਤਰਨਾਕ ਆ, ਧਿਆਨ ਨਾਲ। ਆ ਦੇਖੋ, ਅੰਨੇ ਵਾਂਗੂ ਆਉਂਦੇ ਆ ਨਾ ਯਾਰ ਆਪਾਂ ਜਿਵੇਂ ਜਾਂਦੇ ਆ ਜਿਆਦਾ ਆਪਾਂ ਨੂੰ ਇਹਨਾਂ ਨੂੰ ਬਈ ਪਤਾ।
ਹਾਂ, ਆਪਾਂ ਦੇ ਮੈਂ ਸ਼ਾਂਤੀ ਨਾਲ ਚੱਲੇ ਆਂ। ਪਤਾ ਨਹੀਂ ਕਿਹਦੀ ਕੱਚ ਵੀ।
ਸਾਡੇ ਨਾ ਉੱਥੇ ਹੈ ਬਲੈਕਵੁੱਡ ਆਉਂਦਾ ਜਿੱਥੇ ਸੈਫੀ ਦਾ ਐਕਸੀਡੈਂਟ ਹੋਇਆ।
ਆ ਦੇਖੋ ਜੀ ਰਸਤਾ, ਜੰਨਤ ਨੂੰ ਲਿਜਾਂਦਾ ਰਸਤਾ ਲੱਗਦਾ ਤਾਂ ਬਸ
ਹਰ ਵਾਰ ਆ ਵੀ ਇੱਕ
ਯਾਰ ਮਨਾਲੀ ਮਨੂਲੀ ਨੂੰ ਸਾਰਿਆਂ ਨੂੰ ਕੱਢਦਾ ਯਾਰ
ਵਿੱਚ ਹੀ ਰਲ ਗਿਆ।
ਸਾਰਿਆਂ ਨੂੰ ਕੱਢਦਾ
ਆਹ ਟ੍ਰੈਫਿਕ।
ਉਹ ਤੇ ਕੀ ਇਕੱਲੀ ਮਾਲ ਰੋਡ ਆ ਯਾਰ ਮਨਾਲੀ ਤਾਂ, ਸਫ਼ਰ ਦੇਖਣ ਵਾਲਾ ਸਫ਼ਰ।
ਹੈਗਾ ਸਾਰਿਆਂ ਨੂੰ। ਆਹੋ, ਇਹਦਾ ਬੜਾ ਸੋਹਣਾ। ਹਾਂ, ਉੱਤੇ ਉੱਤੇ ਜਾਈ ਜਾਂਦੇ, ਪਹਾੜ ਕਿੱਡੇ ਵੱਡੇ ਆ ਨਾ ਇੱਥੇ ਯਾਰ, ਉੱਤੇ ਉੱਤੇ ਆ, ਮੁੱਕਣ ਚ ਨਹੀਂ ਆਉਂਦਾ।
ਉੱਥੇ ਜਾ ਕੇ ਮੈਦਾਨ ਆਉਣਾ ਦੇਖ ਲੈ ਤੂੰ ਇੰਨੀ ਉੱਚੀ ਜਗ੍ਹਾ ਤੇ ਜਾ ਕੇ।
ਤੇ ਸੜਕਾਂ ਸੜਕਾਂ ਵੀ ਬਹੁਤ ਸਾਫ਼ ਆ ਯਾਰ।
ਹਾਂ, ਵਿਊ ਬੜਾ ਤਗੜਾ। ਹਾਂ, ਸੜਕ ਇੱਕ ਵੀ ਮਾੜੀ ਨਹੀਂ ਹਿਮਾਚਲ ਚੋਂ ਚੰਗੀ ਨਹੀਂ ਹੈ ਯਾਰ ਬੰਦਾ ਦਾ ਨਾ।
ਸੜਕ ਦਾ ਕੋਈ ਕੰਪਲੇਂਟ, ਆਪਣੇ ਪੰਜਾਬ 'ਚ ਹੀ ਬੁਰਾ ਹਾਲ ਆ।
ਟੂਰਿਸਟ ਆਉਂਦਾ ਨਾ, ਫਿਰ ਇਹਨਾਂ ਨੂੰ ਰੱਖਣੀ ਪੈਂਦੀ ਹੈ ਚੰਗੀ।
ਪੁਲਿਸ ਨੇ ਨੀ ਤੰਗ ਕਰਨਾ ਕੋਈ ਕਿਸੇ।
ਹਾਂ ਹਾਂ, ਜੋ
ਇੱਕ ਹੋਰ ਵੀ ਦੱਸਦੇ ਆ ਦਰਸ਼ਕੋ ਤੁਹਾਨੂੰ ਵੀ ਇੱਥੇ ਜੇ ਕੋਈ ਸ਼ਰਾਬੀ ਹੋ ਜੇ ਤਾਂ ਪੁਲਿਸ ਵਾਲੇ ਨੂੰ ਟੱਕਰ ਜੇ ਤਾਂ ਉਹ ਹੋਟਲ 'ਚ ਛੱਡ ਕੇ ਆਉਂਦੇ ਆ, ਨਾ ਕਿ ਥਾਣੇ 'ਚ ਲਿਆਉਣਾ।
ਆਪਦੀ
ਤੰਗ ਨਹੀਂ ਕਰਦੇ ਕੋਈ।
ਕੋਈ ਉਹਨਾਂ ਦੀ ਆਪ ਦੀ ਜ਼ਿੰਮੇਵਾਰੀ ਹੈਗੀ ਕੋਈ ਤਾਂ।
ਆਪਦੀ ਗੱਡੀ ਤੇ,
ਇੱਥੋਂ ਦੇ ਮੁੱਖ ਮੰਤਰੀ ਨੇ ਕਿਹਾ ਹੋਇਆ ਹੈਗਾ ਵੀ ਤੰਗ ਨਹੀਂ
ਆਪਦੀ ਗੱਡੀ ਤੇ ਛੱਡ ਕੇ
ਆਪਦੀ
ਕਰਨਾ, ਆਪਦੀ ਗੱਡੀ ਛੱਡ ਕੇ
ਆਓ
ਗੱਡੀ ਤੇ ਛੱਡ ਕੇ ਬਸ ਹੋਟਲ ਦਾ ਐਡਰੈਸ ਦੱਸਣਾ ਪੈਂਦਾ ਹੈਗਾ।
ਆਉਣਾ। ਹਾਂ, ਵੀ ਇੱਥੇ ਜਾਣਾ।
ਇਹ ਸਹੂਲਤ ਹਿਮਾਚਲ ਸਟੇਟ ਵੱਲੋਂ ਬਹੁਤ ਵਧੀਆ ਹੈਗੀ।
ਹੂੰ ਹੂੰ ਡਰਾਈਵਿੰਗ ਧਿਆਨ ਨਾਲ ਕਰੋ ਇੱਥੇ, ਕਿਉਂਕਿ ਨਿਗਾਹ ਨਾ ਪੱਟੋ, ਹਾਰਨ ਮਾਰਦੇ ਰਹੋ, ਗੱਡੀ ਬਿਲਕੁਲ ਸਲੋ ਚਲਾਓ, ਕੋਈ ਕਾਹਲੀ ਨਾ ਕਰੋ, ਕੋਈ ਨਾ ਤੁਹਾਡੇ ਕੋਲ ਸਾਰਾ ਟਾਈਮ ਹੀ ਪਿਆ।
ਇਹ 'ਚ ਫੁਕਰੇਬਾਜ਼ੀ ਵਾਲੀ ਡਰਾਈਵਿੰਗ ਨਹੀਂ ਚਾਹੀਦੀ ਬਸ। ਆ ਦੇਖ ਇੱਧਰ ਫੇਰ ਵੀ।
ਕੋਈ ਹੋਟਲ 'ਚ ਵੀ ਜੇ ਜਾਣਾ ਤੁਸੀਂ ਫੋਨ ਹੀ ਦੇਖਣੇ ਜਾ ਕੇ।
ਸਹੀ ਹੈ, ਸਹੀ ਹੈ।
ਅੱਜ Pirthi jattana ਨੂੰ ਮੌਕਾ ਦਿੰਦੇ ਆ ਵੀ ਪੁਲਿਸ ਛੱਡ ਕੇ ਜਾਵੇ।
20 ਦੀ ਸਪੀਡ ਤੇ ਨਾ ਵਧਾਓ। ਹਾਂ
ਨਹੀਂ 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 ਨਹੀਂ, ਐ ਜੀ ਜ਼ਰੂਰ ਅੱਜ ਟਰਾਈ ਕਰਕੇ ਦੇਖਾਂਗੇ।
ਹਾਂ, ਜਿਹੜੇ HP ਦੇ ਲੋਕ ਹੈ, ਜਿਹੜੇ ਇੱਥੋਂ ਦੇ ਲੋਕ ਆ, ਉਹ ਗੱਡੀ ਬਹੁਤ ਤੇਜ਼ ਚਲਾਉਂਦੇ ਆ, ਉਹਨਾਂ ਤੋਂ ਧਿਆਨ ਰੱਖੋ।
ਉਹੀ ਜਾਣ ਕੇ ਸ਼ਰਾਬੀ ਦੇ ਨਾਲ ਨਕਲ ਕਰਕੇ ਦੇਖਾਂਗੇ ਵੀ।
ਉਹਨਾਂ ਨੂੰ ਹਿਸਾਬ ਕਿਤਾਬ ਹੈਗਾ ਮੋੜਾਂ ਮੋੜਾਂ ਦਾ, ਰੀਸ ਨਾ ਕਰੋ ਉਹਨਾਂ ਦੀ ਜਮੀ।
ਉਹਨਾਂ ਕੱਲੇ ਕੱਲੇ ਮੋੜ ਦਾ ਪਤਾ ਹੁੰਦਾ,
ਹੂੰ।
ਕੱਲੇ ਕੱਲੇ ਮੋੜ ਦਾ ਪਤਾ ਹੁੰਦਾ।
ਹਾਂ, ਰੀਸ ਨਾ ਕਰੋ ਉਹਨਾਂ ਦੀ ਬਿਲਕੁਲ।
ਸਕੂਲ ਹੀ ਬੜੇ ਸੋਹਣੇ ਯਾਰ ਇੱਥੋਂ।
ਹਾਂ, ਸਕੂਲ ਬਹੁਤ ਸੋਹਣੇ ਆ।
ਆਹ ਹੋਰ ਸਕੂਲ ਆ ਨਾ ਇੱਥੇ, ਤਿੰਨ ਸਕੂਲ, ਤੀਜਾ
ਹਾਂ,
ਤਿੰਨ ਤਿੰਨ ਚਾਰ ਸਕੂਲ ਆ
ਆ।
ਇਹ ਸਕੂਲ 'ਚ ਦੇਖ ਲਓ, ਤੁਹਾਨੂੰ ਸਕਿੱਲ ਵੀ ਸਿਖਾਉਂਦੇ ਹੈਗੇ ਵੀ ਕਰਾਟੇ ਵਗੈਰਾ ਸਿਖਾਉਂਦੇ ਆ ਸਾਰਾ ਕੁਝ।
ਗਏ ਕੱਲੇ। ਦਲਹੌਜੀ ਹਿਲ ਟੌਪ ਸਕੂਲ।
ਹਾਂ, ਬਹੁਤ ਸੋਹਣੇ ਸਕੂਲ ਹੈਗੇ।
ਇੱਥੇ ਤਾਂ ਆਪ ਦੁਬਾਰੇ ਪੜ੍ਹਨ ਨੂੰ ਜੀ ਕਰਦਾ ਗਾ, ਜਿਹੜੇ ਪੜ੍ਹਾਈ ਤੋਂ ਡਰਦੇ ਹੁੰਦੇ ਸੀਗੇ।
ਹਾਂ, ਵਾਤਾਵਰਨ ਬਹੁਤ ਸਾਫ ਸੁਥਰਾ ਚਿੱਟਾ, ਦੇਖੋ ਕਿੰਨਾ ਸੋਹਣਾ ਇਹਨਾਂ ਨੇ ਸਜਾਵਟ ਕਰੀ ਹੋਈ।
ਗਰੀਨਰੀ ਦੇਖੋ ਬਾਈ, ਗਰੀਨਰੀ। ਆਏ ਹੋਏ ਰਸਤਾ ਆ ਤਾਂ ਆਪਾਂ ਬਾਲੇ।
ਹਾਂ ਹਾਂ, ਦੇਖੋ ਆ ਬਹਿਣ ਨੂੰ ਕਿੰਨਾ ਸੋਹਣਾ ਬਣਾਇਆ, ਨਾਲ ਰੈਸਟੋਰੈਂਟ ਆ ਇੱਧਰ। ਆ ਕੇ ਬੈਠਾਂਗੇ ਤੇ ਚਾਹ ਕੌਫੀ ਪੀਵਾਂਗੇ ਆਪਾਂ ਨਾ।
ਇਹ ਤਾਂ ਆਪਾਂ ਉਹੀ ਮਿਸ ਕਰੀ ਬੈਠੇ ਸੀ ਇੰਨੇ ਚਿਰ ਦਾ ਯਾਰ ਆਹ ਜਗ੍ਹਾ ਤਾਂ।
ਹਾਂ, ਆਹ ਦੇਖੋ ਯਾਰ, ਛਾਂ ਜੀ ਕਿੱਡੀ ਸੋਹਣੀ ਲੱਗਦੀ ਹੈ ਨਾ। ਇੱਥੇ ਤਾਂ ਰਹਿਣ ਨੂੰ ਜੀ ਕਰਦਾ ਬਾਈ ਹਨਾ।
ਕੁਟੀਆ ਪਾ ਕੇ ਰਹਿਣ ਨੂੰ ਜੀ ਕਰਦਾ ਇੱਥੇ ਤਾਂ।
ਹਾਂ, ਇੱਥੇ ਰਹੇ ਬੰਦਾ ਨਾ ਜ਼ਿੰਦਗੀ ਕੱਟੇ।
ਨਾ ਮੱਛਰ ਆ ਨਾ ਮੱਖੀ ਆ, ਠੰਡੀ ਹਵਾ।
ਹਾਂ, ਠੰਡੀ ਹਵਾ, ਰੰਗ ਗੋਰਾ ਚਿੱਟਾ ਹੋ ਜਾਂਦਾ ਬੰਦੇ ਦਾ ਰਹਿ ਕੇ। ਗਰਮੀ ਬਾਹਲੀ ਪੈਂਦੀ ਨਹੀਂ ਹੈਗੀ।
ਸਹੀ ਹੈ, ਸਹੀ ਹੈ।
ਸਿਆਲਾਂ 'ਚ ਪੂਰਾ ਇੱਥੇ ਬਰਫ਼ਬਾਰੀ ਪੈਣ, ਨਜ਼ਾਰਾ ਹੀ ਆ ਜਾਂਦਾ ਹੈਗਾ।
ਅੰਗਰੇਜ਼ ਸਰਦੀਆਂ ਦੇਖਾਂਗੇ ਉਹ।
ਬਸ ਗੱਡੀ ਐਨ ਧਿਆਨ ਨਾਲ, ਗੱਡੀ 'ਚ ਤੁਸੀਂ ਅਣਗਹਿਲੀ ਨਹੀਂ ਕਰਨੀ ਗੀ। ਜ਼ਿਆਦਾ ਸਕਸੈਸਫੁਲ ਗੱਡੀ ਇੱਥੇ ਆਟੋਮੈਟਿਕ ਆ, ਮੈਨੂਅਲ ਨਾਲੋਂ ਮੋੜ ਘੋੜ ਵਾਲੇ ਹੈਗੇ। ਹੁਣ ਸਾਡੇ ਕੋਲ ਆਟੋਮੈਟਿਕ ਗੱਡੀ ਹੈਗੀ ਤਾਂ ਚਲਾਉਣੀ ਸੌਖੀ ਆ, ਬ੍ਰੇਕ ਤੇ ਬਸ ਰੇਸ ਰੇਸ ਤਾਂ ਇਹ ਦਿੰਦੇ ਨਹੀਂ, ਆਪ ਹੀ ਤੁਰੀ ਜਾਂਦੀ ਹੈਗੀ ਹੌਲੀ ਸਪੀਡ 'ਚ।
ਸਹੀ ਹੈ ਜਮ।
ਗੱਡੀਆਂ ਜੇ ਤੁਹਾਡੇ ਪਿੱਛੇ ਆਉਂਦੀਆਂ, ਖੜਾ ਕੇ ਇੱਕ ਪਾਸੇ ਉਹਨਾਂ ਨੂੰ ਰਾਹ ਦੇ ਦਿਓ। ਕਈ ਵਾਰ ਕਾਹਲੀ 'ਚ ਹੁੰਦੇ ਆ, ਹਾਂ ਵੀ ਆਪਾਂ ਨੂੰ ਫਿਰ ਉਹਨਾਂ ਦੇ ਬਰੋਬਰ ਭਜਾਉਣ ਦੀ
ਕੋਈ ਬੜੀ ਜਲਦਬਾਜ਼ੀ ਵਾਲਾ ਰਸਤਾ ਵੀ ਬਿਲਕੁਲ ਨਹੀਂ ਹੈਗਾ।
ਜੇ ਜ਼ਿਆਦਾ ਤੇਜ਼ ਫਿਰਦੇ ਆ
ਲੋੜ ਨਹੀਂ। ਹਾਂ ਵੀ ਦਾਜ ਇੱਥੇ ਦੇ ਲੋਕਲ ਲੋਕ ਬਹੁਤ ਤੇਜ਼ ਚਲਾਉਂਦੇ ਆ ਗੱਡੀ ਗੁੱਡੀ।
ਕਿਤੇ ਉਹਨਾਂ ਨਾਲ ਕੰਪੀਟੀਸ਼ਨ ਕਰਨ ਲੱਗ ਜਾਓ।
ਵੀ ਆਹ ਦੇਖੋ, ਆਪਾਂ ਨੇ ਗੱਡੀ ਰੋਕ ਲਈ, ਇਹਨਾਂ ਨੂੰ ਲਾਂਘਾ ਦੇਤਾ, ਕੋਈ ਟੈਨਸ਼ਨ ਨਹੀਂ ਵੀ ਕੱਢ ਲਓ।
ਕਾਲਿਆਂ ਨੂੰ ਸਟੋਰੀ ਲੰਘਾ ਦਿੰਦੇ ਵੀ ਲੰਘ ਜਾ ਭਾਈ, ਪਾਲਾ ਖੀਰ ਚ ਹੱਥ।
ਹਾਂ, ਲੰਘ ਜਾਓ ਹਨਾ, ਵੀ ਆਪਾਂ ਨੂੰ ਕੋਈ ਐਦਾਂ ਦੀ ਹੈ ਨਹੀਂ ਵੀ ਪੈਣਾ ਵੀ। ਆਹ ਦੇਖੋ, ਸੇਵ ਵਾਟਰ ਸੇਵ ਅਰਥ। ਹਾਂ, ਕੀ ਲਿਖਿਆ ਹੋਇਆ।
ਆ ਝਰਨਿਆਂ ਦਾ ਪਾਣੀ ਇੱਥੇ ਸੇਵ ਕਰ ਲੈਂਦੇ ਆ, ਸਟੋਰ ਕਰਕੇ ਸਰਦੀਆਂ ਸਪਲਾਈ ਦੇ ਦਿੰਦੇ ਆ।
ਹਾਂ ਹਾਂ, ਇਹ ਦੇਖੋ, ਆਪਾਂ ਗੱਡੀਆਂ ਨੂੰ ਲਾਂਘਾ ਦੇ ਦਿੰਨੇ ਆ, ਕੱਢ ਲੈਣ। ਇਹ ਦੇਖੋ ਸਾਹਮਣੇ ਪਹਾੜ, ਇੱਧਰ ਵੀ ਦੇਖ ਆ ਕਿੰਨੇ ਸੋਹਣੇ ਆ ਹਨਾ।
ਦੇਖੋ ਵੀ ਵਿਊ ਦੇਖੋ ਹੁਣ ਵਾਲਾ। ਇਹ ਆਪਾਂ ਯਾਰ ਮਿਸ ਬਹੁਤ ਚਿਰ ਦਾ ਕਰੀ ਬੈਠੇ, ਨਾਲੇ ਨੇੜੇ ਹੈਗਾ। ਪੰਜਾਬ ਤੋਂ 18 ਕਿਲੋਮੀਟਰ ਅੰਦਰ ਵੜਿਆ ਸਾਰਾ ਸੀ।
ਹਾਂ, ਸ਼ਿਮਲਾ ਮਨਾਲੀ ਦੋਨਾਂ ਨਾਲੋਂ ਸੋਹਣਾ ਹੈਗਾ, ਬਹੁਤ ਵਧੀਆ ਹੈਗਾ।
ਬਹੁਤ ਜ਼ਿਆਦਾ ਬਾਈ, ਨਾਲੇ ਕੋਈ ਬਾਹਲੀ ਭੀੜ ਭੜੱਕਾ ਨਹੀਂ।
ਜੋ ਵੀ ਐਕਟੀਵਿਟੀਆਂ ਕਰਨੀਆਂ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ। ਤੈਨੂੰ ਮੈਸੇਜ ਆ ਗਿਆ ਸੀ?
ਤੇ ਹੁਣ ਜੀ ਪਹੁੰਚ ਚੁੱਕੇ ਹਾਂ ਅਸੀਂ ਖਜਾਰ, ਗੱਡੀ ਪਾਰਕਿੰਗ ਕਰਦੇ ਹਾਂ ਤੇ ਦਿਖਾਉਂਦੇ ਤੁਹਾਨੂੰ ਖਜਾਰ ਵੈਲੀ। ਮਾਹੌਲ ਤਾਂ ਪੂਰਾ ਬੇਬੀ ਲੱਗਦਾ। Welcome to mini Switzerland.
ਜੰਨਤ ਹੈ ਓ ਵੀਰੇ, ਜੰਨਤ ਓਏ, ਫੁੱਲ ਦੇਖ ਕਿੰਨੇ ਸੋਹਣੇ।
ਉੱਤੇ ਜਾ ਕੇ।
ਸਿਰਾ ਮਾਹੌਲ ਆ ਭਰਾਵੋ। ਗੱਡੀਆਂ ਦੇਖੋ, ਪਾਰਕਿੰਗ ਨੂੰ ਥਾਂ ਹੀ ਨਹੀਂ ਮਿਲ ਰਹੀ ਬਹੁਤ।
ਇੱਧਰ ਉੱਪਰ ਚੜਾ ਕੇ ਦੇਖ ਲਈ ਪਾਰਕਿੰਗ।
ਆ ਬਲੈਨੋ ਕੋਲੇ ਲੱਗ ਜੂ। ਚੱਲ ਇੱਥੇ ਹੀ ਦੇਖ ਲਾ ਤੂੰ ਤਾਂ ਉੱਪਰ ਟੇਢੀਆਂ ਟੇਢੀਆਂ ਮੁੜ ਕੇ
ਉੱਪਰ ਚੜਾ ਕੇ ਦੇਖੀ।
ਇੱਧਰ ਮੁੱਕ ਗਿਆ ਇੱਧਰ।
ਉਹ ਹੈ ਤਾਂ ਹੈਗਾ ਅੱਗੇ ਤੱਕ।
ਓਕੇ, ਚਲ। ਹਾਂ, ਪਾਰਕਿੰਗ ਲੱਭਦੇ ਫਿਰਦੇ ਆ ਵੀਰੋ। ਉਹ ਨਿਕਲੀ ਆ ਉੱਥੋਂ ਗੱਡੀ ਵਾਲਾ। Switzerland ਹੀ ਲੱਗਦਾ। ਉੱਥੇ ਅੱਗੇ ਆ ਗਈ ਲੇਕ ਆ। ਇੱਕ ਆਪਾਂ ਨੂੰ ਨਾ ਕਾਲਾ ਟੌਪ ਦੱਸਿਓ, ਪਤਾ ਨਹੀਂ ਕੀ। ਉਹ ਐਨਕਾਂ ਚੱਕ ਲਈਆਂ ਮੇਰੀਆਂ। ਹੈਂ?
ਕੁਛ ਵੀ ਨਹੀਂ ਹੈ।
ਕਿੱਥੇ, ਕਿੰਨੀ ਕੁ ਦੂਰ ਰਹਿ ਗਈ ਕਾਲਾ ਟੌਪ?
ਹੈ ਕੋਈ ਹੈ 10-12 ਕਿਲੋਮੀਟਰ।
ਇੱਧਰ ਰਸਤੇ 'ਚ ਤਾਂ ਨਹੀਂ ਪੈਂਦਾ? ਓਕੇ।
ਹੈ ਕੁਛ ਵੀ ਨਹੀਂ ਇੱਥੇ।
ਓਕੇ।
ਉਹਨੇ ਤੁਹਾਡੀ ਗੱਡੀ ਜਾਣ ਦੇਣੀ, ਆਪਣੀ ਗੱਡੀ ਲੈ ਕੇ ਜਾਣੀ।
ਅੱਛਾ, ਓਕੇ।
ਬੋਲੇ ਠੀਕ ਹੈ ਰੋਡ।
ਹਾਂਜੀ, ਪਹੁੰਚ ਚੁੱਕੇ ਹਾਂ ਖਜਿਆਰ ਵੈਲੀ। ਬਹੁਤ ਸੋਹਣੀ ਜਗ੍ਹਾ ਜੀ, ਸਵਰਗ ਹੀ ਹੈ। ਕਸ਼ਮੀਰ ਦੀ ਕਮੀ ਪੂਰੀ ਕਰਦਾ ਹੈ ਜੀ ਕਸ਼ਮੀਰ। ਉਧਰ ਵੀ ਗੇਟ ਵੀ ਤੇ ਚੱਲਦੇ ਆ, ਆਹ ਗੇਟ ਰਹਿ ਗਿਆ ਯਾਰ। ਓਏ ਆ ਜਾ ਯਾਰ, ਐ ਬੋਲਾ ਪੁੱਠਾ ਉਹ। ਕੱਲਾ ਰਹਿ ਗਿਆ ਨਾਲ ਦੇ ਦਾ ਭਰਾ, ਦਵਾ ਦੇ ਗਏ, ਕਹਿੰਦੇ ਗੇਟ ਵੀ ਦੀ ਸ਼ਾਰਟਕਟ ਜਾਣਾ। ਮੈਂ ਕਿਹਾ ਭਾਈ। ਤੇ ਦੇਖਦੇ ਆਂ ਐਕਟੀਵਿਟੀਆਂ ਦਾ ਕੀ ਰੇਟ ਹੈ। ਛੱਲੀ ਵਾਲੀ ਨੇ ਤਾਂ ਤਾਪ ਚੜ੍ਹਾਤਾ ਬੁੜ੍ਹੀ ਨੇ। 80 ਰੁਪਿਆਂ ਦੀ ਛੱਲੀ ਹੈ ਜੀ, 80 ਰੁਪਿਆਂ ਦੀ ਛੱਲੀ। ਜਿਹੜੀ ਘਾਹ ਇੰਨਾ ਸੋਹਣਾ, ਲੇਟਣ ਨੂੰ ਜੀ ਕਰ ਦਿੱਤਾ। ਓਹੋ, ਮੁਲਾਇਮ ਵੀ ਬੜਾ ਗਾ। ਆਹਾ। ਤਿਤਲੀਆਂ ਦੇਖੋ। ਉਹ ਖਾਈ ਹੈ ਕੁਛ? ਹੈਂ? ਅੱਗ ਕੱਢਤੀ ਉਹਨਾਂ ਨੇ ਤਰਬੂਜ ਦੀ।
ਖਾਈਏ ਕੋਈ, ਭੁੱਖ ਲੱਗੀ। 80 ਰੁਪਏ ਦੀ ਛੱਲੀ ਹੈ ਇੱਥੇ। ਹੈਂ? ਕਾ ਲਈਏ ਰੋ। ਮੈਂ ਛੱਲੀ ਖਾਨਾ ਫਿਰ ਮੈਂ। ਤੁਸੀਂ, ਮੈਂ ਤਾਂ ਕੱਢੀ ਬੈਠਾ। ਬੇਬੀ ਹੈ। ਹਾਂ, ਛੱਲੀ ਖਾ ਕੇ ਸਵਾਦ ਆ ਗਿਆ ਹੁਣ। ਆਹ ਲੇਕ। ਇਹ ਤਾਂ ਘਰ ਪਾ ਕੇ ਰਹਿਣਾ ਹੋਵੇ ਨਾ ਹੋਵੇ।
ਉਹ ਲਿਆਇਆ ਨਹੀਂ ਹੈੱਡਫੋਨ ਚੱਕ ਕੇ?
ਭੁੱਲ ਗਿਆ, ਤੁਹਾਨੂੰ ਆਖਿਆ ਸੀ ਚੱਕ ਲਾ। ਹੈੱਡਫੋਨ ਭੁੱਲੇ। ਚੱਲੇ ਉਧਰ ਬੋਲਿੰਗ ਜੀ ਕਰਨ ਚੱਲੇ, ਉਹ ਘੁਮਾਉਂਦੇ ਘੁਮਾਉਂਦੇ ਜੇ ਦੇਖਦੇ ਆ ਉਧਰ ਜਾ ਕੇ ਹੁਣ ਫਿਰ। ਹੈਂ? ਉਹਦਾ ਉਹ ਕਿੱਥੇ ਉਹਦੀ ਟਿਕਟ ਟੁਕਟ ਕਿੱਥੇ, ਉੱਥੇ ਕੋਲ ਹੀ ਆ ਉਹਦੀ? ਉਹ ਗੇਂਦੀ ਦੀ। ਬਸ ਯਾਰ, ਬੋਲਣ ਨੂੰ ਕੁਛ ਲਫ਼ਜ਼ ਹੀ ਨਹੀਂ ਰਹੇ ਹੁਣ, ਸਿਫਤਾਂ ਕਰਨ ਨੂੰ ਵੀ ਕੁਛ ਸਰ, ਹੈਂ? ਕੋਈ ਲਫ਼ਜ਼ ਹੀ ਨਹੀਂ ਰਹੇ ਬਸ। ਉਹੀ ਇੱਧਰ ਕ੍ਰਿਕਟ ਮੈਚ ਵੀ ਚੱਲੀ ਜਾਂਦਾ ਹੈ। ਗਰੇ ਦੇਖ ਲੈ ਜੁਰਕਾ ਓਏ। ਚੌਕਾ ਆ ਗਿਆ ਭਾਈ। ਸਾਰਾ ਸਟ੍ਰੈਸ ਲਹਿ ਜਾਂਦਾ ਬੰਦੇ ਦਾ ਇੱਥੇ ਆ ਕੇ ਨਾ, ਦੁੱਖ ਸੁੱਖ ਭੁੱਲ ਜਾਂਦਾ ਪਿਛਲੇ, ਸਾਰੀਆਂ ਚਿੰਤਾਵਾਂ ਹੀ ਮੁੱਕ ਜਾਂਦੀਆਂ। ਹੁਣ ਦੇਖਦੇ ਆਂ ਬਾਲਾਂ ਦੀ ਬੋਲਿੰਗ, ਵੱਡੇ ਵੱਡੇ ਬੁਲਬੁਲੇ ਜਿਹੇ ਆ ਵੀ ਇਹ 'ਚ ਐਕਟੀਵਿਟੀ ਕਰਕੇ ਦੇਖਦੇ ਆਂ ਵੀ ਵੱਡਿਆਂ ਨੂੰ ਵੀ ਕਰਾ ਸਕਦੇ ਆ ਕਿ ਨਾ। ਬਸ ਇੱਕ ਵੀ ਆਪਦਾ ਖਾਣਾ ਪਾਣੀ ਨਾਲ ਚੱਕ ਲਿਆ ਕਰੋ, ਇੱਕ ਕਿੱਟ ਹੋਵੇ ਨਾ, ਇੱਥੇ ਮਹਿੰਗਾ ਬਹੁਤ ਹੈਗਾ। ਛੱਲੀ ਜਿਵੇਂ 80 ਰੁਪਏ ਦੀ ਇੱਥੇ।
ਹੈਂ? ਤੈਨੂੰ ਕੀ ਹੁੰਦਾ ਨਾਲ ਹੁਣ ਵਗ ਚੱਲੇ ਆ। ਮਤਲਬ ਦੋਨੇ ਹੱਥ ਪਾਉਣੇ ਪੈਂਦੇ ਆ। ਕੈਮਰੇ ਤਾਂ ਬਾਹਰੋਂ ਬਣਾਉਣੀ ਪਊ ਵੀਡੀਓ।
ਨਹੀਂ ਬਾੜਦੇ ਨਹੀਂ ਇਹਨੂੰ।
ਸਾਨੂੰ ਪਾਲਸ਼ ਵਾਲਾ ਹੀ ਮਿਲਿਆਗਾ। ਉਹਨੂੰ ਆਖਿਆ, ਰਿਕੁਐਸਟ ਕੀਤੀ ਕਿ ਦੋ ਜਣਿਆਂ ਤੋਂ ਬਿਨਾਂ ਇਹ ਚੱਲਦਾ ਨਹੀਂ।
ਫਰੰਟ ਵਾਲਾ ਕੈਮਰਾ ਔਨ ਰੱਖੀ।
ਫਰੰਟ ਵਾਲਾ ਰੱਖਣਾ ਕਿ ਫੇਸ?
ਨਹੀਂ, ਤੇਰਾ ਮੂੰਹ ਆਵੇ, ਅਗਲੇ ਦਾ ਮੂੰਹ ਕਾਹਤੋਂ ਆਵੇ? ਹੱਥ ਨਾਲ ਕਿਉਂ ਫੜੀ ਬੈਠਾ ਮੈਂ? ਫੋਨ ਵੀ ਸਿੱਟੇਗਾ। ਦੋਨੇ ਹੱਥਾਂ 'ਚ ਰੱਖ ਅੱਗੇ ਨੂੰ।
ਉਹ ਕਹਿੰਦਾ ਹੱਥ ਪਾ ਕੇ ਰੱਖ।
ਨਹੀਂ ਨਹੀਂ, ਆ ਨਹੀਂ ਪਾਏ।
ਓਕੇ। ਸਵਾਦੀਆਂ ਲੋਟੀਆਂ ਇਹ।
ये लो। खड़े जाओ ऊपर की तरफ, टांग बिल्कुल सीधा। पैर आगे करो। ओ भैया, टांगे लंबी कर मेरे भाई, आप भी करो।
ਓ ਭਾਈ, ਹੌਲੀ ਕਰ ਲਾ, ਓ ਹੌਲੀ ਕਰ ਲਾ, ਓ ਰੋਕ ਦੇ। ਭੈੜਾ ਕੰਮ ਸੀ ਬਾਈ। ਓਹੋ। ਓਹ। ਕਿੱਧਰ ਭੱਜ ਗਏ ਮੇਰੇ ਨਾਲ ਦੇ? ਭੈਣੇ ਫਾਂਸਾ ਸਟੂਡੀਓ 'ਚ ਫੋਟੋਆਂ ਕਰੀ ਜਾਂਦਾ, ਉਧਰ ਅੰਗਰੇਜ਼ ਪੋਜ਼ ਬਣਾ ਕੇ, ਸ਼ਾਹਰੁਖ ਖਾਨ ਵਾਲਾ ਪੋਜ਼ ਬਣਾ ਕੇ ਹਟਿਆ ਪਹਿਲਾਂ। ਵਿਊ ਦੇਖੋ ਬਈ, ਸਾਰਾ ਤੂੜੀ ਤੰਦ ਵਾਲਾ ਥਕੇਮਾ ਰਹਿ ਗਿਆ। ਗਰਮੀਆਂ ਗੁਰਮੀਆਂ ਭੁੱਲ ਗਿਆ। ਪੈ ਗਿਆ ਮੁੰਡਾ, ਸਾਡੇ ਬੰਦੇ ਨੂੰ ਚੜ੍ਹ ਗਿਆ। ਕੀ ਚੜ੍ਹਦਾ ਆ ਤਿਤਲੀ ਦੇ। ਹਾਂ, ਹੈ ਨਾ। ਹੁਣ ਜੰਟਾ ਸਟੂਡੀਓ ਲੱਗ ਗਿਆ। ਇੱਧਰ ਸਾਡਾ ਮਾਡਲ ਚੱਲ ਪਿਆ।
ਇਹ ਆਪਣੇ ਆਪ ਠੀਕ ਕਰ ਦਿੰਦਾ।
ਦੋਨੇ ਆ ਗਏ ਫਰੇਮ ਚ ਹੁਣ। ਰਾਂਝਾ ਪਿਆ ਸੀ ਕਿ ਮਿਰਜ਼ਾ ਸੀ ਜੰਡ ਦੀ ਜਾਵੇਂ।
ਲੱਤਾਂ ਇਹਨੂੰ ਕਰ ਬਈ।
ਬਾਈ ਉਹ ਬੋਲਿੰਗ ਹੈਗੀ, ਉਹ ਚ ਜ਼ਰੂਰ ਟਰਾਈ ਕਰਿਓ ਨਾ, ਮੈਂ ਉਸੇ ਚ ਟਰਾਈ ਕਰਕੇ ਆਇਆ ਹੁਣ। ਬਹੁਤ ਸਵਾਦ ਆਉਂਦਾ, ਨਜ਼ਾਰੇ ਹੈ। ਸਭ ਕੁਝ ਭੁੱਲ ਜਾਂਦਾ ਉਹ ਬਾਲ ਜੀ ਚ ਵੜ ਕੇ।
ਨਜ਼ਾਰਾ ਆ ਗਿਆ ਬਸ।
ਜਮਾ ਨਜ਼ਾਰਾ ਭਾਈ। ਬਾਈ ਉਹ ਬਹੁਤ ਤਕੜੀ ਬਿਊਟੀ ਬਸ। ਮਤਲਬ ਜਦੋਂ ਸਾਂਝੀ ਦਾ ਇੱਥੇ ਮੀਂਹ ਮੂੰਹ ਲੰਘਦਾ, ਉਹ ਦੇਖਿਆ ਪੁਲ ਜੇ ਹੇਠ ਆਉਂਦੀ ਹੈ ਨਾ, ਉਵੇਂ ਰਸਤਾ ਬਣਾਇਆ ਜਿਵੇਂ ਨਿੱਕੇ ਨਿੱਕੇ। ਇੱਧਰੋਂ ਬਾਹਰ।
ਆ ਪੁਲ ਲੰਘਣਾ ਕਿ ਆ ਪੁਲ ਲੰਘ। ਅੱਗੇ ਤਾਂ ਮੈਦਾਨ ਚ ਤਾਰ ਦਿੰਦੇ ਯਾਰ ਇਹ ਚ। ਕੁਦਰਤ ਦੇ ਰੰਗ ਨਿਆਰੇ। ਸੀਨ ਰਹਿ ਗਿਆ ਕਰਨ ਵਾਲਾ ਇੱਥੇ। ਇਹ ਲੇਕ, ਨਿੱਕੀ ਜਿਹੀ ਲੇਕ ਹੈ, ਇਹ 'ਚ ਹੱਟਾਂ ਜਿਹੀਆਂ ਬਣੀਆਂ, ਇੱਥੇ ਫੋਟੋ ਕਰਾ ਕੇ ਆਉਂਦੇ, ਫੋਟੋਸ਼ਾਪ। ਦੁਬਾਰੇ ਕਰ। ਚੱਲਿਆ ਸਾਡੇ ਮੁੰਡੇ ਫੋਟੋਆਂ ਕਰਾਉਣ ਉੱਥੇ। ਇੱਥੇ ਹੱਟਾਂ ਜਿਹੀਆਂ 'ਚ ਫੋਟੋਆਂ ਹੁੰਦੀਆਂ। ਲੇਕ 'ਚ ਬਣੀਆਂ ਹੋਈਆਂ ਹੱਟਾਂ, ਛੋਟੀ ਜਿਹੀ ਲੇਕ ਹੈ ਇੱਥੇ। ਮਤਲਬ ਮੀਂਹ ਦਾ ਪਾਣੀ ਰੁਕਦਾ ਹੋਣਾ ਇੱਥੇ। ਸਾਰਾ ਹੀ ਆ ਗਿਆ ਫਰੇਮ 'ਚ ਇੱਥੇ। ਹਾਂ, ਇਧਰਲੀ ਜੀ ਬਾਈਕ ਚਲੋ, ਵਿਹਲੀ ਹੈਗੀ। ਉਹ ਵਲੌਗ ਬਣੀ ਦੇ ਦੀ ਨੰਗੀਆਂ ਅੱਖਾਂ ਨਾਲ ਦੇਖ।
ਸੱਟ ਨਾ ਲਈ ਫੋਨ ਤੂੰ ਕਿਤੇ।
ਬਸ ਹਾਂ। ਕੀ ਮਰਦੇ ਹੋਈਆਂ। ਚਲ ਇਧਰ ਆਓ, ਵਿਹਲੀ ਆ, ਉੱਠ ਉਧਰ ਹੋ ਜਾਓ।
ਰਾਤ ਕੋ ਹੈ ਬਣਾਣੀ।
ਬਾਏ ਬਾਏ ਖਜਾਰ ਵੈਲੀ। ਹੁਣ ਚੱਲੇ ਆਂ ਗੱਡੀ ਵੱਲ ਨੂੰ। ਗੱਡੀ ਚੱਕ ਕੇ ਰਸਤੇ 'ਚ ਜਿਹੜੀਆਂ ਲੋਕੇਸ਼ਨਾਂ ਉੱਥੇ ਫੋਟੋਆਂ ਵਗੈਰਾ ਖਿੱਚਾਂਗੇ, ਵੀਡੀਓ, ਛੋਟੀ ਮੋਟੀ ਵੀਡੀਓ ਬਣਾਵਾਂਗੇ। ਦਮ ਬਹੁਤ ਚੜਦਾ। ਗਰਮੀ ਵੀ ਅੱਜ ਹੈਗੀ ਆ, ਟੈਂਪਰੇਚਰ ਹੁਣ ਅੱਜ 24। ਬਾਹਰ ਦੇ ਵਿਊ, ਸਨਰੂਫ ਤੋਂ ਬਾਹਰ ਨਿਕਲੇ ਆ। ਆਏ ਆਏ, ਉਖਲੀ ਤੋਂ ਬਚਾ ਕੇ ਓਏ। ਹਾਂ, ਹੁਣ ਠੀਕ ਹੈ ਓਏ। ਇੱਥੇ ਤਾਂ ਬਾਹਲਾ ਸੈੱਟ ਓਏ। ਸ਼ਾਨਦਾਰ ਵਿਊ, ਸ਼ਾਨਦਾਰ ਵਿਊ। ਦੇਖੋ ਜੰਨਤ। ਹੈਂ, ਜੰਨਤ ਦੇਖੋ। ਖਾਣ ਲਈ ਅਸੀਂ ਹੁਣ ਬ੍ਰੈਡ ਆਮਲੇਟ ਦਾ ਆਰਡਰ ਦਿੱਤਾ ਹੈਗਾ ਤੇ ਨਾਲ ਦੋ ਦੁੱਧ 'ਚ ਪੱਤੀ ਤੇ ਇੱਕ, ਰੱਬ ਭਲੀ ਕਰੇ, ਕੋਕ। ਹੁਣ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦੇ ਹੈਗੇ।
ਸੋਹਣਾ ਮਿਨੀ ਰੈਸਟੋਰੈਂਟ।
ਮੈਂ ਕਿਹਾ ਹੋਈ ਗੱਲ।
ਸਾਰੇ ਇੱਥੇ ਕਿਵੇਂ ਕਿਵੇਂ ਲੈ ਗਏ।
ਨਿੰਦੀ।
ਸਸਤਾ ਜਿਹਾ ਟ੍ਰਿਪ ਹੈ ਨਾਲੇ।
ਹਾਂ, ਤੇਰੀ ਆ ਰਹੀ ਹੈ।
ਹਾਂਜੀ, ਬ੍ਰੈਡ ਪਕੌੜਾ ਤੇ ਆਮਲੇਟ, ਬ੍ਰੈਡ ਆਮਲੇਟ ਖਾਂਦੇ ਆ।
He has no experience with ketamine therapy treatments, nor does he have any legitimate medical purpose.
ਤੇ ਉਦੋਂ ਬਾਅਦ ਚੱਲਦੇ ਆ ਹੋਟਲ ਵੱਲ। ਹੋਟਲ ਚੇਂਜ ਵਗੈਰਾ ਕਰਕੇ ਇੱਕ ਮਾਰਕੀਟ ਰਹਿੰਦੀ ਹੈ, ਉਹ ਦੇਖਣ ਚੱਲਦੇ ਆ। ਹਾਂਜੀ, ਦੇਖੋ ਮਾਹੌਲ ਇੱਥੋਂ ਦਾ। ਹੁਣ ਅੰਗਰੇਜ਼ ਬੈਠ ਗਿਆ ਜੀਪ ਤੇ, ਪਾਸੇ ਲੰਘ ਜੀ।
ਮੈਂ ਸੱਟ ਹੀ ਨਹੀਂ ਬੈਠ ਹੋਣਾ।
ਆਰਮੀ ਦੀ ਜੰਗੀ ਜੀਪ ਆ ਗਈ ਇੱਕ। ਉਹ ਉਧਰ ਦੋ ਕਿਸ਼ਤੀਆਂ ਖੜੀਆਂ ਆਰਮੀ ਦੀਆਂ। ਨੀਚੇ ਵਾਲਾ ਮਾਹੌਲ ਵੀ ਘੈਂਟ ਹੈਗਾ। ਉਹ ਥੱਲੇ ਚੱਲ ਕੇ ਆਉਣਾ ਨੀਚੇ। ਇੱਥੇ ਬੈਠਿਆ ਜਾਊਗਾ। ਇੱਧਰ ਜੰਗੀ ਜਹਾਜ਼ ਕੋਲੇ ਫੋਟੋਕਾਰੀਆਂ ਹੋ ਰਹੀਆਂ। ਅੰਗਰੇਜ਼ ਆ, ਬੜਾ ਘੈਂਟ ਲੱਗਦਾ ਉਹ ਫੌਜੀ ਨਾਲ ਖੜਾ ਇੱਧਰ। ਖੜ ਜਾ, ਲੰਘ ਜਾਣ ਦੇ ਬਈ, ਲੰਘ ਜਾਣ ਦੇ। ਉੱਪਰ ਹੋਰ ਨੇੜੇ ਆ ਕਿੰਨੀ ਕੁ? ਤੂੰ ਲੰਮੇ ਲੋਟ ਤੇ ਖਿੱਚਣਾ ਕਿ ਪਿੱਛੋਂ? ਅੱਛਾ। ਮਾਹੌਲ ਪੂਰਾ ਘੈਂਟ ਹੈ। ਹਾਂਜੀ, ਹੁਣ ਮਾਲ ਰੋਡ ਤੇ ਫੇਰ ਪਹੁੰਚ ਗਏ। ਅੱਜ ਨਵੀਂ ਚੀਜ਼ ਟਰਾਈ ਕਰਦੇ ਆਂ, ਗੁਲਾਬ ਜਾਮਣ ਤੇ ਆਈਸਕ੍ਰੀਮ। ਗੁਲਾਬ ਜਾਮਣ ਅਸੀਂ ਲੈ ਰਹੇ ਹਾਂ, ਗਰਮ ਗੁਲਾਬ ਜਾਮਣ।
ਮੇਰੇ ਟੁੱਟੇ ਪੈਸੇ ਹੈ ਨਹੀਂ, 500 ਦਾ ਤੋੜ ਦੇਂਗੇ। वही देख रहे हैं, खुले है नहीं।
ਤੇ ਹੁਣ ਦੂਜੇ ਕੈਮਰੇ ਨਾਲ ਦਿਖਾਵਾਂਗੇ ਆਈਸਕ੍ਰੀਮ ਲੈਣਾ। ਅੱਜ ਥੋੜਾ ਲੇਟ ਹੋ ਗਏ ਤਾਂ ਮਾਲ ਰੋਡ ਸੁੰਨਾ ਪਿਆ। ਥੋੜਾ ਜਿਹਾ ਸਾਨੂੰ ਕਮਰੇ 'ਚ ਹੀ ਨਹਾਉਂਦੇ ਧੋਂਦੇ ਲੇਟ ਹੋ ਗਏ, ਕੁਛ ਰੈਸਟ ਕਰਨ ਲੱਗ ਗਏ, ਥੱਕੇ ਸੀਗੇ, ਸੌਣ ਲੱਗ ਗਏ ਸੀਗੇ। ਤੇ ਹੁਣ ਆਈਸਕ੍ਰੀਮ ਵਾਲੀ ਦੁਕਾਨ ਤੇ ਜਾਂਦੇ ਤੇ ਥੋੜਾ ਜਿਹਾ ਤੁਹਾਨੂੰ ਅੱਗੇ ਤੋਂ ਮਾਲ ਰੋਡ ਫੇਰ ਦਿਖਾ ਦਾਂਗੇ। ਅੱਜ ਤਾਂ ਸੁੰਨ ਸਰਾਂ ਪਈ ਹੈ ਮਾਲ ਰੋਡ ਤੇ। ਇੱਕ ਉਹਨਾਂ ਨੇ ਦੱਸਿਆ ਵੀ ਸੈਟਰਡੇ ਜ਼ਿਆਦਾ ਬਿਜੀ ਹੁੰਦਾ ਹੈਗਾ, ਛੁੱਟੀ ਦਾ ਵੀ ਸੰਡੇ ਦੀ ਛੁੱਟੀ ਕਾਰਨ ਕੱਲ ਨੂੰ ਜਿਹੜੇ ਲੋਕਲ ਹੁੰਦੇ ਉਹਨਾਂ ਨੇ ਜੌਬਾਂ ਤੇ ਜਾਣ ਕਾਰਨ ਜਲਦੀ ਚਲੇ ਜਾਂਦੇ ਹੈਗੇ। ਕੱਲ ਇਹਨੇ ਮੇਰਾ ਧੂੰਆਂ ਕੱਢਿਆ ਸੀਗਾ। ਉਹ ਕਿੱਥੇ ਆ ਆਈਸਕ੍ਰੀਮ ਵਾਲਾ? ਤਾਂ ਮਾਰਕੀਟ ਹੀ ਛੇਤੀ ਸ਼ਟਰ ਸਿੱਟੀ ਜਾਂਦੇ ਆ। ਚੜ੍ਹਾਈ ਕਰਕੇ ਥੋੜਾ ਦਮ ਚੜਦਾ, ਮਾਰਕੀਟ ਥੋੜੀ ਚੜ੍ਹਾਈ ਵਾਲੀ ਆ।
ਹੁਣ ਵਨੀਲਾ ਆਈਸਕ੍ਰੀਮ ਮਿਲੀ ਹੈਗੀ, ਗੁਲਾਬ ਜਾਮਣ ਚ ਪਵਾ ਰਹੇ ਆ। ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਹਾਂ, ਇੱਕ ਸਕੂਪ ਵਾਲੀ ਦੇਤੀ ਹੈ, 50 ਰੁਪਏ ਦਾ ਸਕੂਪ ਬਣਾਉਂਦੇ ਇੱਕ।
ਚਮਚੇ ਫੜ ਲੈ। ਉਹ ਫੇਰ ਕੀ
ਆਹਾ ਹਾ, ਮੇਰੀ ਫੇਵਰੇਟ ਚੀਜ਼ ਆ ਗਈ।
ਉਹ ਸਵਾਦ ਦੇਖੋ ਹੁਣ।
ਗੁਲਾਬ ਜਾਮਣ ਤਾਂ ਲਾਉਂਦਾ ਨਾਲ।
ਬਸ, thank you ਭਾਈ।
Thank you brother. ਇੱਥੇ ਬਹਿ ਕੇ ਖਾ ਸਕਦੇ ਆ?
ਤੁਰੇ ਜਾਂਦੇ ਖਾਣਾ, ਨਾਲੇ ਤੋਂ ਪੈਕ ਕਰਾ ਲਾਂਗੇ।
ਟਰਾਈ ਕਰਦੇ ਹਾਂ।